ਪੱਚੀ, ਛੱਬੀ, ਸਤਾਈ ਇਹ ਸ਼ਹੀਦੀ ਦਿਹਾੜੇ ਆਪਣੇ ਇੱਥੇ ਮਨਾਏ ਜਾਣਗੇ ਜੀ। ਉਹਦੇ ਵਿੱਚ ਤੁਸੀਂ ਦੇਖੋ ਵੀ ਆਪਣੇ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ, ਸੰਗਤ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਾ ਆਵੇ। ਟ੍ਰੈਫਿਕ ਦੇ ਬਹੁਤ ਪੁਖਤਾ ਪ੍ਰਬੰਧ ਕੀਤੇ ਗਏ ਨੇ, ਬੈਰੀਕੇਡਿੰਗ ਕੀਤੀ ਜਾ ਰਹੀ ਹੈ ਕਿ ਜਿਹੜੀ ਆਵਾਜਾਈ ਹੈ ਉਹ ਨਿਰਵਿਘਨ ਚੱਲ ਸਕੇ।
ਅੱਜ ਕੱਲ ਨਾ ਮੁੰਡੇ ਮੋਟਰਸਾਈਕਲਾਂ ਦੇ ਉੱਤੇ ਉਹ ਕਾਫੀ ਜਿਹੜਾ ਉਹਨਾਂ ਨੂੰ ਮੋਡੀਫਾਈ ਕਰਕੇ ਹੁੱਲੜਬਾਜ਼ੀ ਕਰਦੇ ਹੋਏ ਨਜ਼ਰ ਆਉਂਦੇ ਨੇ।
ਤਾਂ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਦੇਖੋ, ਆਪਣੇ ਘਰਾਂ ਦੇ ਵਿੱਚੋਂ ਜਦੋਂ ਆਉਂਦੇ ਬੱਚਿਆਂ ਨੂੰ ਸਮਝਾ ਕੇ ਤੋਰੋ। ਦੇਖੋ ਜੀ, ਬੜੀ ਲਾਸਾਨੀ ਸ਼ਹਾਦਤ ਹੈ ਤੇ ਬਹੁਤ ਵੱਡੀ ਇਹ ਸ਼ਹਾਦਤ ਹੈ ਜੀ, ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਹੈ ਕਿ ਜੇ ਆਪਾਂ ਕਿੱਥੇ ਚੱਲੇ ਹਾਂ, ਬੱਚੇ ਨੂੰ ਘਰੋਂ ਹੀ ਸਾਰਾ ਬਰੀਫ ਕਰਕੇ ਦੱਸਿਆ ਜਾਵੇ। ਟਰੈਕਟਰਾਂ ਤੇ ਵੱਡੇ ਵੱਡੇ ਡੈਕ ਲਾਉਂਦੇ ਨੇ, ਉਹਨਾਂ ਨੂੰ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਇਹ ਮੋੜਵੀਂ ਮਕਾਨ ਹੈ ਸਾਹਿਬਜ਼ਾਦਿਆਂ ਦੀ, ਠੀਕ ਹੈ ਜੀ, ਸ਼ਹੀਦੀ ਦਿਨ ਨੇ, ਵੀ ਇਹਦੇ ਵਿੱਚ ਨਾ ਉੱਚੀ ਆਵਾਜ਼ 'ਚ ਮਿਊਜ਼ਿਕ ਸਿਸਟਮ ਲਵਾਇਆ ਜਾਵੇ। ਤਿੰਨ ਤਿੰਨ ਬਹਿ ਕੇ ਆਉਂਦੇ ਨੇ, ਵੱਡੇ ਹਾਰਨ ਲਵਾਉਂਦੇ ਨੇ, ਸਾਇਲੈਂਸਰ ਚੇਂਜ ਕਰਦੇ ਨੇ, ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਆਪਾਂ ਚੱਲੇ ਕਿੱਥੇ ਆ। ਪਰ ਇਹ ਦਿਨਾਂ ਦੇ ਵਿੱਚ ਤਾਂ ਲੋਕ ਥੱਲੇ ਸੌਂਦੇ ਨੇ, ਨੰਗੇ ਪੈਰੀ ਆਉਂਦੇ ਨੇ, ਠੀਕ ਹੈ ਜੀ। ਬਹੁਤ ਯਾਨੀ ਕਿ ਜਿਹਦੇ ਦਿਲ 'ਚ ਸ਼ਰਧਾ ਉਹਦਾ ਪੂਰੀ ਸੋਗ ਸਭਾ ਮਨਾਉਂਦਾ ਜੀ, ਪੂਰੀ ਸ਼ਰਧਾ ਨਾਲ।
ਫਤਿਹਗੜ੍ਹ ਸਾਹਿਬ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ, ਟ੍ਰੈਫਿਕ ਹੈ ਜਿਹੜੀ ਉਹ ਕੰਟਰੋਲ ਕੀਤੀ ਜਾ ਰਹੀ ਹੈ। ਸਾਡੇ ਨਾਲ ਇੱਥੇ ਥਾਣੇਦਾਰ ਸਾਹਿਬ ਮੌਜੂਦ ਨੇ, ਨਾਗਰਾ ਜੀ, ਇਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਇੱਕ ਕੀ ਪ੍ਰਬੰਧ ਕੀਤੇ ਗਏ ਨੇ ਟ੍ਰੈਫਿਕ ਨੂੰ ਡਿਵਰਟ ਕਰਨ ਦੇ?
ਵੇਖੋ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਸਾਲਾਨਾ ਸ਼ਹੀਦੀ ਜੋੜ ਮੇਲ ਦੋ ਹਜ਼ਾਰ ਪੱਚੀ ਚੱਲ ਰਿਹਾ ਜੀ। ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼ੁਭਮ ਅਗਰਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਇਹ ਸਾਰਾ ਆਪਣਾ ਮੇਲਾ ਕੰਟਰੋਲ ਚੱਲ ਰਿਹਾ ਜੀ। ਤੇ ਤੁਹਾਨੂੰ ਪਤਾ ਹੀ ਹੈ ਜੀ, ਬੜੀ ਲਾਸਾਨੀ ਸ਼ਹਾਦਤ ਹੈ ਜੀ ਇਹ, ਸੰਗਤ ਬਹੁਤ ਆਉਂਦੀ ਹੈ ਜੀ। ਇਸ ਤੋਂ ਪਹਿਲਾਂ ਚਮਕੌਰ ਸਾਹਿਬ ਦਾ ਵੀ ਸ਼ਹੀਦੀ ਜੋੜ ਮੇਲ ਚੱਲ ਰਿਹਾ, ਉਹਦੇ ਨਾਲ ਨਾਲ ਹੀ ਦੋ ਤਿੰਨ ਦਿਨ ਦਾ ਫਰਕ ਇਹ ਹੈ, ਪੱਚੀ, ਛੱਬੀ, ਸਤਾਈ ਇਹ ਸ਼ਹੀਦੀ ਦਿਹਾੜੇ ਆਪਣੇ ਇੱਥੇ ਮਨਾਏ ਜਾਣਗੇ ਜੀ। ਉਹਦੇ ਵਿੱਚ ਤੁਸੀਂ ਦੇਖੋ ਵੀ ਆਪਣੇ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ, ਸੰਗਤ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਾ ਆਵੇ। ਟ੍ਰੈਫਿਕ ਦੇ ਬਹੁਤ ਪੁਖਤਾ ਪ੍ਰਬੰਧ ਕੀਤੇ ਗਏ ਨੇ, ਬੈਰੀਕੇਡਿੰਗ ਕੀਤੀ ਜਾ ਰਹੀ ਹੈ ਕਿ ਜਿਹੜੀ ਆਵਾਜਾਈ ਹੈ ਉਹ ਨਿਰਵਿਘਨ ਚੱਲ ਸਕੇ। ਸੰਗਤ ਬਹੁਤ ਦੂਰੋਂ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਆ ਰਹੀ ਹੈ ਤੇ ਆਊਗੀ ਵੀ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਰਸ਼ ਹੋਣ ਦੀ ਉਮੀਦ ਹੈ ਜੀ।
ਸਰ, ਇਹ ਕਿਵੇਂ ਦੇਖਦੇ ਹੋ, ਪਿਛਲੀ ਵਾਰ ਨਾਲੋਂ ਪ੍ਰਸ਼ਾਸਨ ਦੇ ਵੱਲੋਂ ਕਾਫੀ ਫੋਰਸ ਹੈ ਜਿਹੜੀ ਇੱਥੇ ਲਾਈ ਗਈ ਹੈ?
ਜੀ ਜੀ ਵੇਖੋ ਜੀ, ਜਿਹੜੀਆਂ ਪਿਛਲੀ ਸਭਾ ਦੇ ਵਿੱਚ ਕੋਈ ਸੀਗੀਆਂ ਕਮੀਆਂ ਪੇਸ਼ੀਆਂ ਆਈਆਂ, ਕੋਈ ਟ੍ਰੈਫਿਕ ਦੀ ਰੁਕਾਵਟ ਆ ਜਾਂ ਵੈਸੇ, ਉਸ ਨੂੰ ਲੈ ਕੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਬਹੁਤ ਵਧੀਆ ਉਪਰਾਲੇ ਕੀਤੇ ਹੋਏ ਨੇ। ਫੋਰਸ ਵਧੀਆ ਜ਼ਿਆਦਾ ਫੋਰਸ ਲਾਈ ਹੋਈ, ਬੈਰੀਕੇਡਿੰਗ ਕੀਤੀ ਹੋਈ ਹੈ, ਪਾਰਕਿੰਗ ਦੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ ਤੇ ਪ੍ਰਸ਼ਾਸਨ ਵੱਲੋਂ ਕੋਈ ਕਮੀ ਨਹੀਂ ਛੱਡੀ ਗਈ ਜੀ।
ਇੱਕ ਵਾਰ ਦੱਸ ਦੋਗੇ, ਕਿਉਂਕਿ ਸੰਗਤ ਹੈ ਜਿਹੜੀ ਕਈ ਵਾਰੀ ਕਾਫੀ ਉਹ ਖੱਜਲ ਖਵਾਰ ਹੋ ਜਾਂਦੀ ਹੈ, ਉਹਨਾਂ ਨੂੰ ਪਤਾ ਨਹੀਂ ਹੈਗਾ ਵੀ ਜਿਹੜੀਆਂ ਪਾਰਕਿੰਗਾਂ ਨੇ ਕਿੱਥੇ ਕਿੱਥੇ ਬਣਾਈਆਂ।
ਜੀ ਜੀ ਇਹਦੇ ਵਿੱਚ ਨਾ ਅਸੀਂ ਜਿਵੇਂ ਸਭਾ ਸਟਾਰਟ ਹੋਣੀ ਹੈ ਪੱਚੀ, ਛੱਬੀ, ਸਤਾਈ, ਤਾਂ ਅੱਜ ਤਰੀਕ ਤੇਈ ਹੋਈ ਹੈ, ਅਸੀਂ ਨਾ ਇੱਕ ਸਹਾਇਤਾ ਪੁਲਿਸ ਸਹਾਇਤਾ ਕੇਂਦਰ ਬਣਾਵਾਂਗੇ ਅਸੀਂ ਸੈਕਟਰ ਵਾਈਜ਼। ਜਿਹੜੀ ਸਾਰੀ ਸਭਾ ਹੈਗੀ ਹੈ ਇਹ ਆਪਾਂ ਪੰਜ ਛੇ ਸੈਕਟਰਾਂ ਦੇ ਵਿੱਚ ਡਿਵਾਈਡ ਕੀਤੀ ਹੋਈ ਹੈ ਏਰੀਏ ਦੇ ਮੁਤਾਬਿਕ। ਉਦਾਂ ਹੀ ਅਸੀਂ ਹੈਲਪ ਪੁਲਿਸ ਸਹਾਇਤਾ ਕੇਂਦਰ ਆਪਾਂ ਬਣਾਵਾਂਗੇ ਤੇ ਜੇ ਕਿਸੇ ਨੂੰ ਸੰਗਤ ਨੂੰ ਕੋਈ ਪ੍ਰੋਬਲਮ ਆਉਂਦੀ, ਕੋਈ ਪਰਿਵਾਰ ਨਾਲੋਂ ਮਿਸ ਹੋ ਜਾਂਦਾ ਹੈ ਜਾਂ ਉਹਨੂੰ ਕੋਈ ਨਹੀਂ ਲੱਭਦਾ, ਤਾਂ ਉਹ ਪੁਲਿਸ ਸਹਾਇਤਾ ਕੇਂਦਰ ਤੇ ਆਪਣੀ ਡੈਗਨੇਸ਼ਨ ਦੱਸ ਕੇ ਉਹਨੂੰ ਆਪਣਾ ਉਹ ਜਾ ਸਕਦਾ ਆਪਣੀ ਪਾਰਕਿੰਗ ਦੇ ਵਿੱਚ।
ਤੇ ਜਿਹੜੇ ਇੱਕ ਹੋਰ ਅੱਜ ਕੱਲ ਨਾ ਮੁੰਡੇ ਮੋਟਰਸਾਈਕਲਾਂ ਦੇ ਉੱਤੇ ਉਹ ਕਾਫੀ ਜਿਹੜਾ ਉਹਨਾਂ ਨੂੰ ਮੋਡੀਫਾਈ ਕਰਕੇ ਹੁੱਲੜਬਾਜ਼ੀ ਕਰਦੇ ਹੋਏ ਨਜ਼ਰ ਆਉਂਦੇ ਨੇ, ਉਹਨਾਂ ਵਾਸਤੇ ਕੀ ਪ੍ਰਬੰਧ ਕੀਤੇ?
ਬਿਲਕੁਲ ਜੀ, ਮੈਂ ਤਾਂ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਦੇਖੋ, ਆਪਣੇ ਘਰਾਂ ਦੇ ਵਿੱਚੋਂ ਜਦੋਂ ਆਉਂਦੇ ਬੱਚਿਆਂ ਨੂੰ ਸਮਝਾ ਕੇ ਤੋਰੋ। ਦੇਖੋ ਜੀ, ਬੜੀ ਲਸਾਨੀ ਸ਼ਹਾਦਤ ਹੈ ਤੇ ਬਹੁਤ ਵੱਡੀ ਇਹ ਸ਼ਹਾਦਤ ਹੈ ਜੀ, ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਹੈ ਕਿ ਜੇ ਆਪਾਂ ਕਿੱਥੇ ਚੱਲੇ ਹਾਂ, ਬੱਚੇ ਨੂੰ ਘਰੋਂ ਹੀ ਸਾਰਾ ਬਰੀਫ ਕਰਕੇ ਦੱਸਿਆ ਜਾਵੇ ਉਹ ਕਿਹੜਾ ਵਹੀਕਲ ਲੈ ਕੇ ਆ ਰਿਹਾ ਹੈ। ਟਰੈਕਟਰਾਂ ਦੇ ਵੱਡੇ ਵੱਡੇ ਡੈਕ ਲਾਉਂਦੇ ਨੇ, ਉਹਨਾਂ ਨੂੰ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਇਹ ਮੋੜਵੀਂ ਮਕਾਨ ਆ ਸਾਹਿਬਜ਼ਾਦਿਆਂ ਦੀ, ਠੀਕ ਹੈ ਜੀ, ਸ਼ਹੀਦੀ ਦਿਨ ਨੇ, ਵੀ ਇਹਦੇ ਵਿੱਚ ਨਾ ਉੱਚੀ ਆਵਾਜ਼ 'ਚ ਮਿਊਜ਼ਿਕ ਸਿਸਟਮ ਲਵਾਇਆ ਜਾਵੇ। ਤੇ ਜਿਵੇਂ ਤਿੰਨ ਤਿੰਨ ਬਹਿ ਕੇ ਆਉਂਦੇ ਨੇ, ਵੱਡੇ ਹਾਰਨ ਲਵਾਉਂਦੇ ਨੇ, ਸਾਇਲੈਂਸਰ ਚੇਂਜ ਕਰਦੇ ਨੇ, ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਆਪਾਂ ਚੱਲੇ ਕਿੱਥੇ ਆ। ਪਰ ਇਹ ਦਿਨਾਂ ਦੇ ਵਿੱਚ ਤਾਂ ਲੋਕ ਥੱਲੇ ਸੌਂਦੇ ਨੇ, ਨੰਗੇ ਪੈਰੀ ਆਉਂਦੇ ਨੇ, ਠੀਕ ਹੈ ਜੀ। ਬਹੁਤ ਜਾਣੀ ਕਿ ਜਿਹਦਾ ਦਿਲ 'ਚ ਸ਼ਰਧਾ ਉਹਦਾ ਪੂਰੀ ਸ਼ੋਕ ਸਭਾ ਮਨਾਉਂਦਾ ਜੀ, ਪੂਰੀ ਸ਼ਰਧਾ ਨਾਲ।
ਤਾਂ ਤੁਸੀਂ ਸੁਣਿਆ ਕਿਵੇਂ ਥਾਣੇਦਾਰ ਸਾਹਿਬ ਦੇ ਵੱਲੋਂ ਅਪੀਲ ਕੀਤੀ ਗਈ ਹੈ। ਇੱਕ ਵਾਰ ਮੈਂ ਦਿਖਾ ਦੂੰਗਾ, ਜਿਹੜਾ ਪ੍ਰਬੰਧ ਹੈ ਬਹੁਤ ਵਧੀਆ ਤਰੀਕੇ ਦੇ ਨਾਲ ਕੀਤਾ ਹੋਇਆ, ਬਹੁਤ ਹੀ ਨਿਰਪੱਖਤਾ ਦੇ ਨਾਲ ਲੋਕਾਂ ਨੂੰ ਸਮਝਾਇਆ ਜਾ ਰਿਹਾ, ਕਿਸੇ ਨੂੰ ਵੀ ਜਿਹੜਾ ਗਲਤ ਜਾਣ ਤੋਂ ਰੋਕਿਆ ਜਾ ਰਿਹਾ। ਤੇ ਪੁਲਿਸ ਦੇ ਵੱਲੋਂ ਇੱਥੇ ਪਾਰਕਿੰਗਾਂ ਜਿਹੜੀਆਂ ਬਣਾਈਆਂ ਗਈਆਂ ਨੇ, ਜਿੱਥੇ ਗੱਡੀਆਂ ਖੜੀਆਂ ਕੀਤੀਆਂ ਜਾਣਗੀਆਂ। ਉਸ ਤੋਂ ਬਾਅਦ ਪੈਦਲ ਜਿਹੜੀ ਸੰਗਤ ਨੂੰ ਬੇਨਤੀ ਕੀਤੀ ਗਈ ਹੈ ਵੀ ਜਿਹੜੇ ਸਕੂਟਰ ਮੋਟਰਸਾਈਕਲ ਲੋਕਾਂ ਦੇ ਵੱਲੋਂ ਮੋਡੀਫਾਈ ਕਰਕੇ ਲੈ ਕੇ ਆਂਦੇ ਜਾਂਦੇ ਨੇ, ਡੈਕਾ ਜਿਹੜੇ ਵੱਡੇ ਵੱਡੇ ਟਰੈਕਟਰਾਂ ਦੇ ਉੱਤੇ ਲਾਏ ਜਾਂਦੇ ਨੇ, ਉਹਨਾਂ ਤੋਂ ਗੁਰਹੇਜ਼ ਕੀਤਾ ਜਾਵੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਸ ਜਗ੍ਹਾ ਦੇ ਉੱਤੇ ਕਾਫੀ ਜ਼ਿਆਦਾ ਭੀੜ ਹੋ ਜਾਣੀ ਹੈ, ਕਿਉਂਕਿ ਬਹੁਤ ਜ਼ਿਆਦਾ ਸੰਗਤ ਲੱਖਾਂ ਦੀ ਤਾਦਾਦ ਦੇ ਵਿੱਚ ਇੱਥੇ ਨਤਮਸਤਕ ਹੋਣ ਆਉਣੀ ਆ।